ਲਓ ਜੀ, ਆਹ ਕੁਛ ਮਸ਼ੀਨਾਂ ਆਰਕਿਊਸਿਨ ਸਪੇਨ ਦੀ ਕੰਪਨੀ ਹੈਗੀ, ਤੇ ਜਿੱਦਾਂ ਆਹ ਵੇਲਸ ਇਸ ਤਰ੍ਹਾਂ ਖੇਤਾਂ ਦੇ ਵਿੱਚ ਖਿੰਡੀਆਂ ਪਈਆਂ ਹੁੰਦੀਆਂ ਨੇਗੀਆਂ ਨਾ ਲਾਈਨਾਂ ਦੇ ਵਿੱਚ, ਇਹਨਾਂ ਨੂੰ ਚੱਕਣ ਦਾ ਕੰਮ ਇਹਨਾਂ ਮਸ਼ੀਨਾਂ ਨੇ ਕਰਨਾ ਗਾ। ਬਹੁਤ ਹਾਈ ਟੈਕਨੋਲੋਜੀ ਦੀਆਂ ਮਸ਼ੀਨਾਂ ਨੇ। ਹੁਣ ਇਹ ਲਾਂਚਿੰਗ ਇਹਨਾਂ ਦੀ ਹੋਣ ਲੱਗੀ ਹੈਗੀ ਤੇ ਦੇਖਣ ਦੇ ਵਿੱਚ ਕੁਛ ਇਸ ਤਰ੍ਹਾਂ ਦੀ ਆ E fourteen multipack E fourteen ARCUSIN। Land Force ਦੇ ਨਾਲ ਟਾਈ ਅਪ ਇਸ ਕੰਪਨੀ ਦਾ ਹੋਇਆਗਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ। ਹੁਣ ਇਹ ਕੰਪਨੀ ਲੈਂਡ ਫੋਰਸ ਦੇ ਥਰੂ ਮਤਲਬ ਆਪਣੀਆਂ ਚੀਜ਼ਾਂ ਵੇਚੂਗੀ। ਇਨ ਫਿਊਚਰ ਜ਼ਿਆਦਾ ਡਿਮਾਂਡ ਜੇ ਆਉਂਦੀ ਹੈਗੀ ਤਾਂ ਹੋ ਸਕਦਾ ਇੱਥੇ ਇਹਨਾਂ ਦੀ ਮੈਨੂਫੈਕਚਰਿੰਗ ਜਾਂ ਇਹ ਚੀਜ਼ਾਂ ਸਟਾਰਟ ਹੋਣ ਨਾ, ਪਰ ਫਿਲਹਾਲ ਦੀ ਘੜੀ ਮੇਡ ਇਨ ਸਪੇਨ ਇਹ ਮਸ਼ੀਨਾਂ ਇੱਥੇ ਆ ਰਹੀਆਂ ਨੇਗੀਆਂ। ਪਚੱਤਰ ਹਾਰਸ ਪਾਵਰ ਦਾ ਟਰੈਕਟਰ ਇਹਨਾਂ ਨੂੰ ਚਲਾਉਣ ਵਾਸਤੇ ਚਾਹੀਦਾ ਗਾ। ਹੁਣ ਤੁਹਾਨੂੰ ਇੱਕ ਡੈਮੋ ਇਹਨਾਂ ਦੀ ਦੇਵਾਂਗੇ ਮਸ਼ੀਨਾਂ ਦੀ ਵੀ ਕਿਸ ਤਰ੍ਹਾਂ ਇਹਨਾਂ ਮਸ਼ੀਨਾਂ ਦਾ ਕੰਮ ਹੁੰਦਾ ਗਾ, ਤੇ ਆ ਜਾਓ ਫਿਰ ਦਿਖਾਉਣੇ ਆ ਤੁਹਾਨੂੰ ਸਾਰਾ ਸੀਨ, ਕਿੱਦਾਂ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਕੰਮ ਹੋਣਾ ਗਾ। ਲਓ ਜੀ, ਹੁਣ ਇਹਦਾ ਜਿਹੜਾ ਲਾਂਚਿੰਗ ਦਾ ਈਵੈਂਟ ਹੈਗਾ ਉਹ ਹੋਣ ਲੱਗਿਆ ਹੈਗਾ, ਤੇ ਇੱਕ ਵਾਰ ਸਾਰਾ ਜਿਹੜਾ ਆਪਾਂ ਕਹਿ ਦਈਏ ਵੀ ਇੱਕ ਕਿਸੇ ਵੀ ਚੀਜ਼ ਨੂੰ ਲਾਂਚ ਕਰਨ ਦੀ ਕੋਈ ਰਸਮ ਹੁੰਦੀ ਹੈ, ਇੱਕ ਰਸਮ ਦੇ ਅਨੁਸਾਰ ਹੁਣ ਸਾਰਾ ਜਿਹੜੀ ਫਾਰਮੈਲਿਟੀ ਆ ਉਹ ਕੀਤੀ ਜਾਣੀ ਹੈਗੀ।
ਥੋੜਾ ਪਿੱਛੇ ਆਉਣਾ ਪਊ ਕਾਫੀ।
ਉਸ ਤੋਂ ਬਾਅਦ ਤੁਹਾਨੂੰ ਜਿਹੜੀ ਇਹਦੀ ਡੈਮੋ ਹੈਗੀ, ਉਹ ਲਾਈਵ ਡੈਮੋ ਆਪਾਂ ਕਹਿ ਦਈਏ ਵੀ ਉਹ ਦਿੱਤੀ ਜਾਊਗੀ।
Five, four, three, two, ladies and gentlemen, clapping! Everybody.
ਲਓ, ਬਾਕੀ ਹੁਣ ਚੱਕਣ ਲੱਗੇ ਆ ਦੋਨਾਂ ਮਸ਼ੀਨਾਂ ਤੋਂ ਭਰਾਵੋ ਪਰਦਾ, ਤੇ ਦੇਖਦੇ ਆ ਮਸ਼ੀਨਾਂ ਦੇਖਣ ਦੇ ਵਿੱਚ ਕਿੱਦਾਂ ਦੀਆਂ ਨੇਗੀਆਂ, ਤੇ ਕਿਉਂਕਿ ਹਾਲੇ ਤੱਕ ਫੋਟੋਆਂ ਦੇ ਵਿੱਚ ਹੀ ਦੇਖੀਆਂ ਨੇ ਮੈਂ ਵੀ, ਜਾਂ ਇੱਕ ਵੀਡੀਓ ਦਿਖਾਈ ਸੀਗੀ ਉੱਥੇ ਪ੍ਰੋਗਰਾਮ ਦੇ ਵਿੱਚ ਜਦੋਂ ਪਹਿਲਾਂ ਪੈਲੇਸ ਦੇ ਵਿੱਚ ਸਕਰੀਨਾਂ 'ਤੇ, ਤੇ ਉੱਥੇ ਵੇਖੀਆਂ ਸੀ। ਬਾਕੀ ਹੁਣ ਇਹ ਆਹ ਲਓ ਮਸ਼ੀਨ ਤੁਹਾਡੇ ਸਾਹਮਣੇ ਆ। ਇਹ ਜਿਹੜੀ ਮਸ਼ੀਨ ਹੈਗੀ, ਇਹ ਇਸ ਮਸ਼ੀਨ ਦਾ ਕੰਮ ਹੈਗਾ ਜਿਹੜੀ ਵੱਡੀ ਬੇਲ ਇਹ ਬਣਾਉਂਦੀ ਹੈਗੀ ਮਸ਼ੀਨ, ਮੰਨ ਲਓ ਤਕਰੀਬਨ ਚੌਦਾਂ ਜਾਂ ਸੋਲਾਂ, ਮੇਰਾ ਖਿਆਲ ਸੋਲਾਂ ਬੇਲਾਂ ਨੂੰ ਇਹ ਵਾਈਂਡ ਕਰਕੇ ਇੱਕ ਬੇਲ ਬਣਾ ਦਿੰਦੀ ਹੈਗੀ, ਠੀਕ ਹੈ, ਜਿਹੜੀ ਦੂਸਰੀ ਮਸ਼ੀਨ ਹੈ ਜਿਹਤੋਂ ਹਾਲੇ ਪਰਦਾ ਚੱਕਣਾ ਗਾ। ਅਤੇ ਇਹ ਜਿਹੜੀ ਮਸ਼ੀਨ ਹੈਗੀ ਇਹ ਉਹਨਾਂ ਦੋਨਾਂ, ਮਤਲਬ ਦੋ ਵੇਲਸ ਨੂੰ ਇੱਕ ਟਾਈਮ ਚੱਕ ਕੇ ਟਰੋਲੀ ਦੇ ਵਿੱਚ ਲੋਡ ਕਰਨ ਦਾ ਕੰਮ ਕਰਦੀ ਹੈਗੀ। ਅਤੇ ਇਹਦੇ ਨਾਲ ਕੀ ਹੈਗਾ ਵੀ ਲੇਬਰ ਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ ਬੇਲ ਨੂੰ ਚੱਕਣ ਵਾਸਤੇ, ਅਤੇ ਇਸ ਮਸ਼ੀਨ ਦਾ ਕੰਮ ਇਹ ਹੈਗਾ। ਅਤੇ ਦੂਸਰੀ ਮਸ਼ੀਨ ਦਾ ਜਿਹੜਾ ਕੰਮ ਹੈਗਾ ਉਹ ਹੈਗਾ ਗਾ ਪੰਦਰਾਂ ਜਾਂ ਸੋਲਾਂ ਬੇਲਾਂ ਨੂੰ, ਮੇਰੇ ਖਿਆਲ ਮੈਨੂੰ ਪੱਕਾ ਪਤਾ ਨਹੀਂ, ਚ ਚੌਦਾਂ, ਜਿਵੇਂ ਈ ਚੌਦਾਂ ਇਹਦਾ ਨਾਮ ਹੈਗਾ, ਹੋ ਸਕਦਾ ਇਹ ਚੌਦਾਂ ਬੇਲਸ ਨੂੰ ਵਾਈਂਡ ਕਰਕੇ ਇੱਕ ਬੇਲ ਬਣਾਉਂਦੀ ਹੋਵੇ। ਹੋ ਸਕਦਾ ਜਿਹੜਾ ਮੈਨੂੰ ਗਿਣਤੀ ਕਰਨ ਵੇਲੇ ਲੱਗਿਆ, ਮੈਨੂੰ ਲੱਗਿਆ ਵੀ ਸੋਲਾਂ ਵੇਲਸ ਨੂੰ ਵਾਈਂਡ ਕਰਦੀ ਹੈ, ਮਤਲਬ ਸੋਲਾਂ ਵੇਲਸ ਨੂੰ ਇੱਕ ਵੇਲ ਦੇ ਵਿੱਚ ਵਾਈਂਡ ਕਰਨ ਦਾ ਕੰਮ ਇਹ ਮਸ਼ੀਨ ਕਰਦੀ ਹੈਗੀ। ਬਾਕੀ ਇਸ ਮਸ਼ੀਨ ਤੋਂ ਵੀ ਹੁਣ ਪਰਦਾ ਚੱਕਣ ਲੱਗੇ ਹੈਗੇ, ਅਤੇ ਇਹ ਰਹੀ ਆਪਣੀ ਇਹ ਮਸ਼ੀਨ।
So Multipack E fourteen, ladies and gentlemen.
ਲਓ ਵੀ, ਹੁਣ ਤੁਹਾਨੂੰ ਪ੍ਰੋਪਰ ਇਹਦੀ ਡੈਮੋ ਦਿਖਾਈ ਜਾਣੀ ਹੈ, ਲਾਈਵ ਡੈਮੋ, ਵੀ ਕਿਸ ਤਰ੍ਹਾਂ ਇਹ ਮਸ਼ੀਨ ਕੰਮ ਕਰਦੀ ਹੈਗੀ। ਇਹ ਜਿਹੜੀ ਮਸ਼ੀਨ ਆ, ਇਹਦਾ ਕੰਮ ਆਗਾ ਮਲਟੀਪਲ ਵੇਲਸ ਨੂੰ ਚੱਕ ਕੇ ਤੇ ਉਹਨਾਂ ਦੀ ਇੱਕ ਵੇਲ ਬਣਾਉਣਾ। ਲਓ, ਤੁਸੀਂ ਵੇਖ ਸਕਦੇ ਹੋ ਵੀ ਇੱਥੇ ਆਪਰੇਟਰ ਦਾ ਕੰਮ ਕੀ ਹੈ, ਬਸ ਮਸ਼ੀਨ ਚੱਲੀ ਜਾਣੀ ਆ। ਇੱਕ ਲਾਈਨ ਦੇ ਵਿੱਚ ਪਈਆਂ ਵੇਲਸ ਨੂੰ, ਜ਼ਰੂਰੀ ਨਹੀਂ ਹੈਗਾ ਵੀ ਇੱਕ ਲਾਈਨ ਦੇ ਵਿੱਚ ਹੀ ਵੇਲਸ ਹੋਣ, ਤਾਂ ਕਿਸੇ ਵੀ ਤਰ੍ਹਾਂ ਪਈ ਵੇਲ ਨੂੰ ਇਹ ਮਸ਼ੀਨ ਨੇ ਚੱਕ ਲੈਣਾ ਗਾ। ਚੱਕ ਚੱਕ ਕੇ ਇਹਨਾਂ ਨੂੰ ਇਕੱਠੇ ਕਰੀ ਜਾਣਾ, ਜਿਹੜਾ ਇਹਦੇ ਵਿੱਚ ਮਤਲਬ ਮੇਨ ਇਹਦਾ ਚੈਂਬਰ ਆ ਜਿੱਥੇ ਵੇਲਸ ਨੂੰ ਵਾਈਂਡ ਕਰਦੀ ਹੈ, ਠੀਕ ਹੈ। ਇਕੱਠੀਆਂ ਕਰ ਕਰਕੇ ਚੌਦਾਂ ਜਾਂ ਸੋਲਾਂ ਵੇਲਸ ਦਾ, ਇਹਦਾ ਮੈਨੂੰ ਮਤਲਬ ਪੱਕਾ ਕਨਫਰਮ ਨਹੀਂ ਹੈ, ਮੈਂ ਦੁਬਾਰਾ ਵੀਡੀਓ 'ਚ ਕਹਿਣਾ ਵੀ ਚੌਦਾਂ ਤੋਂ ਪਲੱਸ ਹੀ ਵੇਲਸ ਨੇ ਜਿੱਦਾਂ ਮੈਂ ਗਿਣ ਕੇ ਦੇਖਿਆ, ਤਾਂ ਉਹਨਾਂ ਨੂੰ ਇੱਕ ਬਣਾ ਦੂਗੀ। ਕਹਿਣ ਦਾ ਭਾਵ ਆ ਹੁਣ ਇਕੱਲੀ ਇਕੱਲੀ ਇੱਦਾਂ ਬੇਲਸ ਨੂੰ ਚੱਕਣਾ, ਇਹਦੇ ਵਿੱਚ ਬਹੁਤ ਵੱਡੀ ਸਿਰਦਰਦੀ ਹੁੰਦੀ ਹੈਗੀ। ਬੇਲ ਬਣਾਉਣ 'ਤੇ ਉਨਾ ਸਮਾਂ ਨਹੀਂ ਲੱਗਦਾ ਜਿੰਨਾ ਵੇਲਸ ਨੂੰ ਚੱਕ ਕੇ ਟਰਾਲੀ ਦੇ ਵਿੱਚ ਪਾਉਣ ਦੇ ਉੱਤੇ ਸਮਾਂ ਲੱਗਦਾ। ਸੋ ਇਸ ਮਸ਼ੀਨ ਦਾ ਕੀ ਕੰਮ ਆ? ਇਹਨੇ ਦੇਖੋ ਇਸ ਤਰ੍ਹਾਂ ਇੱਕ ਵੇਲ ਦੇ ਵਿੱਚ ਇਹਨਾਂ ਨੂੰ ਵਾਈਂਡ ਕਰਤਾ ਅਤੇ ਹੁਣ ਇਹ ਬੇਲ ਬਣ ਚੁੱਕੀ ਹੈਗੀ ਅਤੇ ਬੇਲ ਬਣ ਕੇ ਰੈਡੀ ਆ। ਹੁਣ ਇਹਨੂੰ ਦੂਸਰੀ ਮਸ਼ੀਨ ਦੇ ਨਾਲ ਚੱਕ ਕੇ ਲਿਜਾਣਾ ਸੌਖਾ ਹੋ ਗਿਆ। ਇਹ ਕੰਮ ਇਹਨਾਂ ਦੋਨਾਂ ਮਸ਼ੀਨਾਂ ਦਾ।
ਲਓ ਜੀ, ਹੁਣ ਇੱਥੇ ਪਹਿਲਾਂ ਦੇਖੋ ਕਿੰਨੀਆਂ ਬੇਲਾਂ ਖਿੰਡੀਆਂ ਪਈਆਂ ਸੀਗੀਆਂ, ਠੀਕ ਹੈ। ਹੁਣ ਇਹਨੇ ਵਾਈਂਡ ਕਰਕੇ ਬਸ ਗਿਣਤੀ ਦੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁ ਵੇਲਾਂ ਬਣਾਈਆਂ ਸਾਰੀਆਂ ਤਕਰੀਬਨ।
ਦੂਸਰੀ ਮਸ਼ੀਨ ਨੂੰ ਕਹਿੰਦੇ ਇਸ ਪਾਰਕ ਦੇ ਵਿੱਚ ਤਾਂ ਕਰਕੇ ਨਹੀਂ ਚਲਾ ਸਕਦੇ ਕਿਉਂਕਿ ਜਦੋਂ ਥੱਲਿਓਂ ਬੇਲ ਨੂੰ ਚੱਕਦੀ ਹੈਗੀ ਤਾਂ ਨੀਚੇ ਜੋ ਉਹਦਾ ਮਤਲਬ ਇੱਕ ਤਰ੍ਹਾਂ ਘਰੂਟ ਆਪਾਂ ਭਰਦੇ ਹੁੰਦੇ ਹਾਂ ਹੱਥਾਂ ਨਾਲ, ਹੈ ਨਾ, ਜਿੱਦਾਂ ਗੰਨੇ ਨੂੰ ਖਾਲੀ ਕਰਦੀ ਹੁੰਦੀ ਹੈਗੀ ਸ਼ੂਗਰ ਮਿਲ ਦੇ ਵਿੱਚ ਇੱਕ ਮਸ਼ੀਨ, ਉਸ ਤਰ੍ਹਾਂ ਕਰਦੇ, ਉਹਦੇ ਨਾਲ ਪਾਰਕ ਹੈਗਾ ਜਿਹੜਾ ਉਹ ਖਰਾਬ ਹੋ ਜਾਣਾ।
ਇਹ ਇੱਕ ਕਿੱਲਾ ਥਾਂ ਹੋਊਗਾ ਨਾ। ਹੁਣ ਤੁਹਾਨੂੰ ਅੱਗੇ ਦਿਖਾਵਾਂਗੇ ਵੀ ਇਸ ਤੋਂ ਅਗਲਾ ਸਟੈਪ ਕੀ ਹੈ, ਜਿਹੜੀ ਉਹ ਜਿਹੜੀ ਸਾਹਮਣੇ ਮਸ਼ੀਨ ਖੜੀ ਆ ਉਹਦੇ ਨਾਲ।
ਤਾਂ ਕਰਕੇ ਇਸ ਮਸ਼ੀਨ ਨੂੰ ਚਲਾਉਣ ਦਾ ਜਿਹੜਾ ਆਪਾਂ ਕਹਿ ਦਈਏ ਵੀ ਉਹ ਫੈਸਲਾ ਉਹ ਨਹੀਂ ਲਿਆ ਗਿਆ, ਤਾਂ ਕਿ ਪਾਰਕ ਹੈਗਾ ਜਿਹੜਾ ਬੱਚਿਆਂ ਦਾ ਇਹ ਖਰਾਬ ਨਾ ਹੋਵੇ। ਸੋ ਕਿਵੇਂ ਲੱਗੀ ਵੀਡੀਓ ਸਾਂਝੀ ਜ਼ਰੂਰ ਕਰਿਓ ਅੱਗੇ। ਸਤਿ ਸ਼੍ਰੀ ਅਕਾਲ ਜੀ।